ਕੌਮ ਦੇ ਵਿੱਚ ਦੁਬਿਧਾ ਪਾਉਣ ਵਾਲੇ, ਗੁਰਬਾਣੀ ਉੱਤੇ ਕਿੰਤੂ ਪਰੰਤੂ ਕਰਨ ਵਾਲੇ ਇਹ ਬੰਦੇ ਬਹੁਤ ਸਾਰੇ ਛੱਡੇ ਹੋਏ ਨੇ। ਇਹਨਾਂ ਦੇ ਵੱਲ ਵੇਖੋ ਤੇ ਇਹਨਾਂ ਨੂੰ ਇਹਨਾਂ ਇਹਨਾਂ ਨੂੰ ਪਛਾਣੋ, ਪਛਾਣ ਕੇ ਤੇ ਇਹਨਾਂ ਨੂੰ ਕੱਢੋ। ਜਿਹੜੇ ਵੀਰ ਭਰਾਵਾਂ ਨੇ ਸੋਧਾ ਲਾਇਆ, ਜਿਹੜੇ ਵੀਰ ਭਰਾਵਾਂ ਨੇ ਭਜਾਇਆ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਗੱਲ ਕੀਤੀ ਆ। ਇਹੋ ਜਿਹੇ ਬੰਦਿਆਂ ਨਾਲ ਇਹੋ ਜਿਹੇ ਸਲੂਕ ਹੋਣਾ ਚਾਹੀਦਾ। ਜਿਹੜਾ ਕਿ ਕੱਲ ਪਹੂ ਪਿੰਡ ਦੀ ਧਰਤੀ ਦੇ ਉੱਤੇ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ, ਜਿਹੜਾ ਕਿ ਉਹਨਾਂ ਦਾ ਪਿੰਡ, ਉੱਥੇ ਜਨਮ ਦਿਹਾੜਾ ਮਨਾਇਆ ਗਿਆ। ਸਾਰੀਆਂ ਸੰਗਤਾਂ ਪਹੁੰਚੀਆਂ, ਦੂਰ ਦਰਾਡਿਆਂ ਤੋਂ ਸੰਗਤਾਂ ਆਈਆਂ, ਇਕੱਠ ਹੋਇਆ ਕਾਫੀ ਤੇ ਸੰਗਤਾਂ ਨੇ ਕਾਫੀ ਆਨੰਦ ਮਾਣਿਆ। ਮੈਂ ਕਮੈਂਟ ਵੀ ਕਰੋ, ਤੁਹਾਡੇ ਨਾਂ ਵੀ ਪੜਾਂਗੇ। ਤੇ ਸੰਗਤਾਂ ਨੇ ਕਾਫੀ ਆਨੰਦ ਮਾਣਿਆ ਤੇ ਉੱਥੇ ਇੱਕ ਮਸੰਦ, ਪਤਾ ਨਹੀਂ ਕਰਨਲ ਕੇ ਜਰਨਲ, ਉੱਥੇ ਮਸੰਦ ਨੇ ਆ ਕੇ ਤੇ ਨੌਜਵਾਨਾਂ ਨੂੰ ਕਿਹਾ ਆ ਕਿ ਇਹ ਫੋਟੋ ਨਹੀਂ ਮੈਂ ਲੱਗਣ ਦੇਣੀ। ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਕਹਿੰਦਾ ਫੋਟੋ ਨਹੀਂ ਮੈਂ ਲੱਗਣ ਦੇਣੀ, ਇਹਨੂੰ ਲਾਹੋ। ਹੱਦ ਹੋ ਗਈ ਯਾਰ, ਹੱਦ ਹੋ ਗਈ, ਮੈਂ ਨਾ ਹੱਦ ਕੀ ਹੱਦ ਨਾਲੋਂ ਵੱਧ ਹੋ ਗਈ ਯਾਰ। ਤੇ ਮੈਂ ਕਹਿਣਾ ਚਾਹੁੰਦਾ ਆ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਜਿਹੜੇ ਨੇ, ਉਹ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ, ਧੜਕਣ। ਬਾਹਰਲਿਆਂ ਦੇਸ਼ਾਂ ਪ੍ਰਦੇਸ਼ਾਂ ਵਿੱਚ ਬੜੇ ਬੜੇ ਤਗੜੇ ਦੇਸ਼, ਅਮਰੀਕਾ ਵਰਗੇ ਦੇਸ਼ ਜਿਹੜੇ ਆ, ਉੱਥੇ ਚੜ੍ਹਦੀ ਕਲਾ ਨਾਲ ਯੋਧੇ ਆਪਣੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਪ੍ਰੇਮ ਕਰਦੇ ਨੇ, ਕਿਉਂਕਿ ਉਹ ਵੀਹਵੀਂ ਸਦੀ ਦੇ ਮਹਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਹੋਏ ਨੇ। ਤੇ ਉਹਨਾਂ ਵਰਗੀ ਲਾਸਾਨੀ ਸ਼ਹਾਦਤ ਕਿਸੇ ਨੇ ਕੀਤੀ ਨਹੀਂ ਅੱਜ ਤੱਕ। ਤੇ ਜਿਹੜੇ ਸਿੱਧੇ ਹੀ ਸੈਂਟਰ ਨੂੰ ਚੈਲੰਜ ਕੀਤਾ ਸੀ ਉਸ ਸਮੇਂ ਦੀ ਸਰਕਾਰ ਨੂੰ, ਜਿਹੜੀ ਜ਼ਬਰ ਕਰਨ ਵਾਲੀ ਸਰਕਾਰ ਨੇ, ਜਿਹੜੀ ਸਰਕਾਰ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਉੱਤੇ ਉਹਨਾਂ ਨੇ ਹਮਲਾ ਕੀਤਾ ਤੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਤੇ ਇਦਾਂ ਹੀ ਜਵਾਬ ਆਪਣੇ ਅੱਜ ਦੇ ਸਮੇਂ ਦੇ ਵਿੱਚ ਵੀ ਯੋਧੇ ਦਿੰਦੇ ਨੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਉਹ ਬੰਦਾ ਜਿਹੜਾ ਮੂਰਖ, ਮਹਾਮੂਰਖ ਬੰਦਾ, ਜਿਨ੍ਹਾਂ ਦਾ ਕੋਈ ਸਟੈਂਡ ਨਹੀਂ, ਜਿਨ੍ਹਾਂ ਨੂੰ ਕੋਈ ਅਕਲ ਨਹੀਂ, ਕੋਈ ਮੌਤ ਨਹੀਂ, ਉਹਨਾਂ ਬੰਦਿਆਂ ਨੂੰ ਸਾਡੇ ਵੀਰ ਭਰਾ ਗੁਰਦੁਆਰੇ ਦੇ ਵਿੱਚ ਪ੍ਰਧਾਨ ਬਣਾ ਦਿੰਦੇ ਨੇ। ਨਾ ਇਹੋ ਜਿਹੇ ਬੰਦਿਆਂ ਦਾ ਅੰਮ੍ਰਿਤ ਛਕਿਆ ਹੁੰਦਾ, ਨਾ ਇਹੋ ਜਿਹੇ ਬੰਦਿਆਂ ਨੂੰ ਕੋਈ ਬੋਲਣ ਦਾ ਪਤਾ ਹੁੰਦਾ, ਇਹੋ ਜਿਹੇ ਬੰਦਿਆਂ ਨੂੰ ਗੋਲਕਾਂ ਦੇ ਬਿਠਾ ਕੇ ਕਾਬਜ ਕਰਾ ਦਿੰਦੇ ਨੇ। ਕਹਿੰਦਾ ਇਹ ਗੁਰਦੁਆਰਾ ਜਿਹੜਾ ਇਹ ਮੇਰਾ ਆ। ਹੜਦੂ ਲਾਹਨਤ ਤੇਰੀ ਇਹੋ ਜਿਹੀ ਗੰਦੀ ਸੋਚ ਦੇ। ਉਹ ਭਰਾਵਾ ਮੇਰੀ ਇੱਕ ਗੱਲ ਸੁਣ, ਜੇ ਤੂੰ ਆਨਾ ਗੁਰਦੁਆਰਾ ਤੇਰਾ ਆ ਤੇ ਜਿਹੜਾ ਪੰਥ ਆ ਉਹ ਫੇਰ ਕਿਹਦਾ ਆ?
ਜਿਹੜਾ ਪੰਥ ਆ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਆ, ਸਾਹਿਬਜ਼ਾਦਿਆਂ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਸਿੰਘਾਂ ਸੂਰਮਿਆਂ ਸਿੰਘਣੀਆਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਤੇ ਤੂੰ ਪੰਥ ਨੂੰ ਕੀ ਦਿੱਤਾ? ਉਹਨਾਂ ਤੂੰ ਗੁਰਦੁਆਰਾ ਤੇਰਾ ਆ। ਜਾਂ ਤੇ ਫੇਰ ਆਪਣਾ ਇੱਕ ਹੱਥ ਜਾਂ ਉਂਗਲ ਵੱਢ ਕੇ ਪੰਥ ਨੂੰ ਦੇ ਤੇ ਤੂੰ ਕੌਮ ਤੈਨੂੰ ਮੰਨੇ ਵੀ ਵਾਕਿਆ ਤੇਰਾ ਗੁਰਦੁਆਰਾ ਆ। ਇਹੋ ਜਿਹੇ ਬੰਦਿਆਂ ਦਾ ਭਾਈ ਮੈਂ ਵੀਰ ਭਰਾਵੋ ਤੁਹਾਨੂੰ ਕਹਿਣਾ ਚਾਹੁੰਦਾ ਆ, ਇਹੋ ਜਿਹੇ ਬੰਦਿਆਂ ਦਾ ਪਿਛਲਾ ਪਿਛੋਕੜ ਵੇਖੋ ਵੀ ਇਹ ਆਰ ਐਸ ਦੇ ਬੰਦੇ ਨਹੀਂ ਜਿਹੜੇ ਫਿੱਟ ਹੋ ਗਏ ਨੇ, ਜਿਹੜੇ ਕਹਿੰਦੇ ਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਫੋਟੋ ਤੇ ਵੇਖੋ ਕਿੰਨੀ ਇਹ ਬੰਦੇ ਨੂੰ ਤਕਲੀਫ ਹੋਈ ਆ, ਤੇ ਆਪਣੇ ਆਪ ਨੂੰ ਕਹਿੰਦਾ ਹੈ ਮੈਂ ਫੌਜ ਦਾ ਕਰਨਲ ਵੀ ਫੌਜ ਦਾ ਜਰਨਲ ਆ, ਤੇ ਪੱਗ ਦੇ ਵਿੱਚ ਤੂੰ ਸਿਰ ਫਸਾਇਆ, ਦਾੜ੍ਹੀ ਤੂੰ ਬੰਨੀ ਫਿਰਦਾ। ਜਦੋਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਦਾੜ੍ਹੀ ਬੰਨ, ਜਿਹੜਾ ਨਾ ਦਾੜ੍ਹੀ ਤੁੰਨੀ ਤੇ ਦਾੜ੍ਹੀ ਮੁੰਨੀ ਇੱਕ ਬਰਾਬਰ ਆ। ਜਿਹੜਾ ਅੰਮ੍ਰਿਤ ਛਕ ਕੇ ਵੀ ਦਾੜ੍ਹੀ ਬੰਨ ਕੇ ਰੱਖਦਾ, ਸਮਝ ਲਓ ਦਾੜ੍ਹੀ ਤੁੰਨੀ ਤੇ ਚਾਹੇ ਮੁੰਨੀ ਇੱਕ ਬਰਾਬਰ ਹੀ ਆ। ਇਹੋ ਜਿਹੇ ਦਾੜ੍ਹੀ ਮੁੰਨੀ ਤੁੰਨੀ ਵਾਲੇ ਜਿਹੜੇ ਆ, ਇਹਨਾਂ ਤੇ ਅਸੀਂ ਵਿਸ਼ਵਾਸ ਨਹੀਂ ਕਰਦੇ। ਗੱਲ ਹੁਣ ਮੈਂ ਇਹ ਕਰਨੀ ਆ, ਜਿੱਦਾਂ ਤੁਸੀਂ ਵੀਰ ਭਰਾਵੋ ਸਾਰੇ ਜਾਣੇ ਜਾਣਦੇ ਹੋ ਕਿ ਆਪਣੇ ਪੰਥ ਦੇ ਵਿੱਚ, ਆਪਣੀ ਕੌਮ ਦੇ ਵਿੱਚ ਦੁਵਿਧਾ ਪਾਉਣ ਵਾਲੇ ਬਹੁਤ ਸਾਰੇ ਬੰਦੇ ਇਹੋ ਜਿਹੇ ਉਹਨਾਂ ਆਰ ਐਸ ਐਸ ਵੱਲੋਂ ਛੱਡੇ ਹੋਏ ਨੇ, ਗੁਰਦੁਆਰਿਆਂ ਦੇ ਵਿੱਚ ਫਿੱਟ ਕੀਤੇ ਹੋਏ ਨੇ। ਇਹੋ ਜਿਹੇ ਬੰਦਿਆਂ ਨੂੰ ਗੋਲਕਾਂ ਤੇ ਗੁਰਦੁਆਰਿਆਂ ਦੇ ਉੱਤੇ ਕਾਬਜ ਨਾ ਬਣਾਇਆ ਜਾਵੇ। ਵੇਖੋ, ਜੇ ਤੂੰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਤੇ ਇੱਟ ਨਾਲ ਇੱਟ ਤੇ ਲੋਹੇ ਨਾਲ ਲੋਹਾ ਖੜਕਾ ਕੇ ਵਿਖਾਤਾ ਸੀ ਸੈਂਟਰ ਸਰਕਾਰ ਨੂੰ, ਤੇ ਸੈਂਟਰ ਸਰਕਾਰ ਨੂੰ ਰੋਜ਼ ਉਹ ਸਿੱਧੇ ਚੈਲੰਜ ਕਰਦੇ ਆਪਣੇ ਮੰਜੀ ਸਾਹਿਬ ਤੋਂ ਹਾਲ ਤੋਂ ਸਿੱਧਾ ਚੈਲੰਜ ਕਰਦੇ ਸੀ ਆਪਣੀ ਪੋਸਟ ਰਾਹੀਂ। ਤੇ ਇਹ ਬੰਦਾ ਵੇਖੋ, ਇਹਨੂੰ ਜੇ ਦਸ ਬਾਰਾਂ ਸਿੰਘਾਂ ਨੇ ਘੇਰ ਲਿਆ ਤੇ ਉਸੇ ਵੇਲੇ ਗੱਡੀ ਭਜਾ ਕੇ ਭੱਜਾ ਤੇ ਨੱਠ ਗਿਆ। ਸ਼ੀਸ਼ੇ ਫਿਰ ਵੀ ਸਿੰਘਾਂ ਨੇ ਗੱਡੀ ਦੇ ਤੋੜੇ, ਫਿਰ ਸੋਧਾ ਵੀ ਲੱਗਾ। ਤੇ ਫਿਰ ਜਾਂ ਤਾਂ ਫਿਰ ਆਪਣੇ ਮਾਂ ਦਾ ਦੁੱਧ ਪੀਤਾ ਤੇ ਉੱਥੇ ਖੜ ਜਾਂਦਾ, ਜਾਂ ਤੇ ਉੱਥੇ ਖੜ ਜਾਂਦਾ, ਪਤਾ ਤਾਂ ਫੇਰ ਲੱਗਣਾ ਸੀ। ਜਦੋਂ ਕੁੰਡੀਆਂ ਦੇ ਸਿੰਗ ਫਸ ਗਏ ਫਿਰ ਨਿੱਤਰੂ ਵੜੇਵੇਂ ਖਾਣੀ, ਵੀ ਨੇਵੇਂ ਵੜੇਵੇਂ ਖਾਣੀ ਹੁੰਦੀ ਤੇ ਫਿਰ ਨਿੱਤਰ ਜਾਂਦੀ। ਮੈਂ ਉਹਨਾਂ ਵੀਰਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਭਰਾਓ, ਕੌਮ ਦੇ ਵਿੱਚ ਦੁਵਿਧਾ ਪਾਉਣ ਵਾਲੇ, ਗੁਰਬਾਣੀ ਉੱਤੇ ਕਿੰਤੂ ਪਰੰਤੂ ਕਰਨ ਵਾਲੇ ਇਹ ਬੰਦੇ ਬਹੁਤ ਸਾਰੇ ਛੱਡੇ ਹੋਏ ਨੇ, ਇਹਨਾਂ ਦੇ ਵੱਲ ਵੇਖੋ ਤੇ ਇਹਨਾਂ ਨੂੰ ਇਹਨਾਂ ਇਹਨਾਂ ਨੂੰ ਪਛਾਣੋ, ਪਛਾਣ ਕੇ ਤੇ ਇਹਨਾਂ ਨੂੰ ਕੱਢੋ। ਜਿਹੜੇ ਵੀਰ ਭਰਾਵਾਂ ਨੇ ਸੋਧਾ ਲਾਇਆ, ਜਿਹੜੇ ਵੀਰ ਭਰਾਵਾਂ ਨੇ ਭਜਾਇਆ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਗੱਲ ਕੀਤੀ ਆ। ਇਹੋ ਜਿਹੇ ਬੰਦਿਆਂ ਨਾਲ ਇਹੋ ਜਿਹੇ ਸਲੂਕ ਹੋਣਾ ਚਾਹੀਦਾ। ਮੈਂ ਦੋ ਕੁ ਕਮੈਂਟ ਵੀਰਾਂ ਦੇ ਪੜ੍ਹ ਲਾਂ। ਜਰਨੈਲ ਸਰਾਣ ਬਾਬਾ ਜੀ, ਸੰਤਾਂ ਦੀ ਫੋਟੋ ਤੇ ਅਕਬਰ ਦੀ ਫੋਟੋ ਲੀਤੀ ਪੰਜ ਦਿਨਾਂ ਪਹਿਲਾਂ। ਅੱਛਾ ਜੀ, ਠੀਕ ਆ ਜੀ, ਠੀਕ ਆ ਜੀ, ਕਿੰਦਰ ਗਿੱਲ। ਤੇ ਜਿੰਨੇ ਵੀ ਆਪਣੇ ਵੀਰ ਭਰਾ ਸੁਣਦੇ ਨੇ, ਤੇ ਮੈਂ ਇਹੋ ਕਹਿਣਾ ਚਾਹੁੰਦਾ ਆ, ਵੇਖੋ ਕਿੰਨੀ ਇਸ ਬੰਦੇ ਨੂੰ ਪੀੜ ਹੋਈ ਆ, ਕਿੰਨੀ ਇਸ ਬੰਦੇ ਨੂੰ ਦਰਦ ਹੋਈ ਆ ਕਿ ਇਹ ਜਿਹੜੀ ਫੋਟੋ ਆ ਇੱਥੇ ਨਹੀਂ ਲੱਗਣੀ ਚਾਹੀਦੀ। ਇਹ ਫੋਟੋ ਉਹਨਾਂ ਦੇ ਸੈਂਟਰ ਸਰਕਾਰ ਵੇਖ ਕੇ ਵੀ ਡਰਦੀ ਆ। ਇੱਕ ਸੌ ਇੱਕ ਜਪਜੀ ਸਾਹਿਬ ਦਾ ਪਾਠ ਰੋਜ਼ ਕਰਦੇ ਰਹੇ ਨੇ, ਬੰਦਗੀ ਇੰਨੀ ਉਹਨਾਂ ਦੀ, ਉਹ ਮਹਾਨ ਸੂਰਬੀਰ ਯੋਧੇ ਸੀ, ਉਹ ਕਦੀ ਕਿਸੇ ਨੂੰ ਮਾੜਾ ਕਹਿੰਦੇ ਨਹੀਂ, ਗਰੀਬ ਗੁਰਬੇ ਦੇ ਨਾਲ ਖੜਦੇ ਸੀ। ਤੇ ਅੱਜ ਦੇ ਲੋਕ ਇਹੋ ਜਿਹੇ ਇਹੋ ਜਿਹੇ ਮੈਂ ਹੁਣ ਕਹਿਣ ਲੱਗਾ ਮੇਰੇ ਮੂੰਹ ਲੱਗਾ ਕੋਈ ਨਿਕਲਣ, ਇਹੋ ਜਿਹੇ ਦਫੱਲੜ ਲੋਕ ਨੇ, ਉਹਨਾਂ ਨੂੰ ਅੱਤਵਾਦੀ ਕਈ ਤਰ੍ਹਾਂ ਵੱਧ ਘੱਟ ਬੋਲਦੇ ਨੇ, ਇਹਨਾਂ ਦਾ ਡਟ ਕੇ ਵਿਰੋਧ ਕਰਿਆ ਕਰੋ। ਇਹੋ ਜਿਹੇ ਬੰਦਿਆਂ ਨੂੰ ਕਮੇਟੀ 'ਚੋਂ ਆਪ ਹੀ ਬਹਿ ਕੇ ਭਜਾ ਦਿਆ ਕਰੋ ਵੀ ਭੱਜ ਹੀ ਜਾਣ ਤੂੰ, ਪਿੱਛਾ ਭੌਂ ਕੇ ਨਾ ਵੇਖੀ, ਅੱਡੀਆਂ ਨੂੰ ਲਾ ਕੇ ਥੁੱਕ ਭੱਜ ਜਾਣ ਤੂੰ, ਨਹੀਂ ਡੰਡਾ ਬੜਾ ਫਿਰਨਾ, ਜੂਤ ਬੜਾ ਫਿਰਨਾ ਈ। ਇਹੋ ਜਿਹੇ ਬੰਦਿਆਂ ਦਾ ਡਟ ਕੇ ਵਿਰੋਧ ਕਰਿਆ ਕਰੋ ਤੇ ਇਹੋ ਜਿਹੇ ਬੰਦਿਆਂ ਨੂੰ ਪਛਾਣੋ। ਜਿਹੜਾ ਬੰਦਾ ਮਹਾਂਪੁਰਖਾਂ ਨੂੰ ਮਾੜਾ ਚੰਗਾ ਬੋਲੂਗਾ, ਉਹਦਾ ਅਸੀਂ ਵੀ ਵਿਰੋਧ ਕਰਾਂਗੇ ਤੇ ਉਹਦਾ ਗਰਾਊਂਡ ਲੈਵਲ ਤੇ ਸਿੰਘ ਵੀ ਵਿਰੋਧ ਕਰਨਗੇ। ਜਿੱਥੇ ਇਹੋ ਜਿਹੀ ਕਤੀੜ ਖੱਚ ਟੱਕਰੂਗੀ, ਉੱਥੇ ਉਹਨੂੰ ਮੂੰਹ ਤੋੜਵਾਂ ਠੋਕਵਾਂ ਜਵਾਬ ਦਿੱਤਾ ਜਾਊਗਾ। ਇਸੇ ਤਰ੍ਹਾਂ ਇਸੇ ਤਰ੍ਹਾਂ ਦੇਵਾਂਗੇ। ਜਿੰਨਾ ਮਰਜ਼ੀ ਕੋਈ ਵੱਧ ਘੱਟ ਬੋਲੇ ਪੰਥ ਦੇ ਉੱਤੇ, ਜਿੰਨਾ ਮਰਜ਼ੀ ਕੋਈ ਸਿੰਘਾਂ ਤੇ ਸੂਰਮਿਆਂ ਉੱਤੇ ਬੋਲੇ, ਉਹਨੂੰ ਇਦਾਂ ਹੀ ਲੂਣ ਦਿੱਤਾ ਜਾਊਗਾ। ਰਣਜੀਤ ਸਿੰਘ ਜੀ, ਸਤਿ ਸ੍ਰੀ ਅਕਾਲ ਵੀਰ ਜੀ। ਇਸ ਬੰਦੇ ਨੇ ਹਿਮਾਚਲ 'ਚ ਵੀ ਨਹੀਂ ਲਾਉਣ ਦਿੰਦੇ। ਹਾਂ, ਉੱਦਾਂ ਆਂਦੇ ਆ ਵੀ ਇਹ ਸਾਡਾ ਦੇਸ਼ ਆ ਤੇ ਸਿੱਖਾਂ ਨੇ ਸਿੱਖਾਂ ਦੇ ਬਿਨਾਂ ਅਸੀਂ ਰਹਿ ਨਹੀਂ ਸਕਦੇ, ਸਿੱਖਾਂ ਦੇ ਬਿਨਾਂ ਅਸੀਂ ਜੀ ਨਹੀਂ ਸਕਦੇ। ਤੇ ਜੇ ਆਪਣੇ ਸਿੰਘ ਸੂਰਮੇ ਹਿਮਾਚਲ 'ਚ ਗੱਡੀਆਂ ਤੇ ਮੋਟਰਸਾਈਕਲਾਂ ਤੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਝੰਡੇ ਦੇ ਉੱਤੇ ਨਿਸ਼ਾਨ ਉੱਤੇ ਫੋਟੋ ਲੱਗੀ ਲਾ ਕੇ ਲੈ ਗਏ ਆ, ਤੇ ਉਹਨਾਂ ਨੇ ਵੀ ਬੜੀ ਮਿਰਚਾਂ ਲੜੀਆਂ, ਉਹ ਬੰਦਿਆਂ ਨੂੰ ਵੀ ਬੜੀਆਂ ਮਿਰਚਾਂ ਲੜੀਆਂ ਉਸ ਸਮੇਂ ਤੇ ਫਿਰ ਕਰਾਈ ਨਾ ਫਿਰ ਠਾਹ ਠਾਹ ਉਹਨਾਂ ਬੰਦਿਆਂ ਦੀ। ਇਸ ਕਰਕੇ ਮੈਂ ਵੀਰ ਭਰਾਵੋ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਬੰਦਾ ਆਪਣੇ ਮਹਿਕਮੇ 'ਚ ਕੰਮ ਕਰਦਾ, ਕੋਈ ਵੀ ਕਰਦਾ ਕਰਦਾ ਰਵੇ, ਪਰ ਮਹਾਂਪੁਰਖਾਂ ਨੂੰ ਆਪਣੇ ਦਿਲ ਦੇ ਵਿੱਚ ਪ੍ਰੇਮ ਕਰੇ। ਮਹਾਂਪੁਰਖਾਂ ਦੀ ਜਦੋਂ ਅਸੀਂ ਜੀਵਨ ਸੁਣਿਆ, ਜੀਵਨ ਅਸੀਂ ਪੜ੍ਹਿਆ, ਤੇ ਸਾਡੇ ਅੰਦਰ ਵੀ ਇੱਕ ਚਿੰਗਾੜੀ ਫੁੱਟੀ ਕਿ ਨਹੀਂ ਬਈ ਸਿੰਘ ਸੱਜਣਾ ਚਾਹੀਦਾ, ਬਈ ਸਿੰਘ ਸੱਜੀ ਜਾਣਾ ਚਾਹੀਦਾ, ਅੱਜ ਹੀ ਸਿੰਘ ਸਿੰਘ ਸਾਜਣਾ ਚਾਹੀਦਾ। ਉਹਨਾਂ ਦੀਆਂ ਵੇਖੋ ਬੰਦਗੀ ਵੇਖੋ ਕਿੰਨੀ ਆ, ਕਿੰਨਾ ਉਹਨਾਂ ਦਾ ਜੀਵਨ ਆ। ਕਦੀ ਉਹਨਾਂ ਨੇ ਕਿਸੇ ਨੂੰ ਮਾੜਾ ਨਹੀਂ ਕਿਹਾ, ਸਦਾ ਹੀ ਉਹਨਾਂ ਗਰੀਬ ਗੁਰਬੇ ਨਾਲ ਖੜਦੇ ਰਹੇ। ਤੇ ਇਹੋ ਜਿਹੀਆਂ ਜਿਹੜੀਆਂ ਭੇਡਾਂ ਨੇ, ਜਿਹੜੀਆਂ ਮਾੜੇ ਸੋਚ ਵਾਲੇ ਬੰਦੇ ਨੇ, ਉਹ ਆ ਕੇ ਉਹਨਾਂ ਨੂੰ ਇਹੋ ਜਿਹੇ ਬੰਦੇ ਭੰਡਦੇ ਨੇ। ਇਹੋ ਜਿਹੇ ਬੰਦਿਆਂ ਕੋ ਗੁਰੂ ਘਰਾਂ ਤੋਂ ਦੂਰ ਕਰੋ ਇਹੋ ਜਿਹੇ ਬੰਦਿਆਂ ਨੂੰ। ਰਣਜੀਤ ਸਿੰਘ ਲਿਖਦੇ ਆ ਵੀ ਇੰਡੀਆ ਨੂੰ ਸਿੱਖ ਹੀ ਬਚਾ ਰਹੇ ਹਨ ਤੇ ਸਭ ਤਿੱਤਰਾਂ ਥੱਲੇ ਪੂਛ ਲਾ ਕੇ ਭੱਜ ਰਹੇ ਹਨ।
ਗੱਲ ਤੁਹਾਡੀ ਸਹੀ ਆ। ਜੇ ਸਿੱਖ ਨਾ ਨਾ ਹੋਣ ਇੰਡੀਆ ਦੇ ਵਿੱਚ ਤੇ ਇੰਡੀਆ ਨੂੰ ਸਾਰੇ ਬੰਨੇ ਮਾਰਾਂ ਪਾਉਣ ਵਾਲੇ ਬੜੇ ਬੈਠੇ ਨੇ। ਚਾਈਨਾ ਵਾਲੇ ਯਾਦ ਕਰਦੇ ਆ ਸਿੱਖਾਂ ਨੂੰ ਵੀ ਸਿੱਖ ਇੱਕ ਬੜੀ ਤਗੜੀ ਸ਼ਖਸੀਅਤ ਆ। ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਇਹਨੂੰ ਮੈਂ ਪੁੱਛ ਪੁੱਛਣਾ ਚਾਹੁੰਦਾ ਵੀ ਜੇ ਕਿਤੇ ਹੋਵੇ ਕਿਤੇ ਸਾਹਮਣੇ ਮੇਰੇ, ਇਹਨੂੰ ਮੈਂ ਪੁੱਛਾਂ ਵੀ ਤੇਰਾ ਕੀ ਵਿਗਾੜਿਆ ਉਹਨਾਂ ਨੇ, ਹੈਂ? ਅੱਜ ਕੱਲ੍ਹ ਦੀਆਂ ਮਾਵਾਂ ਭੈਣਾਂ ਤੇ ਗੁਰੂ ਸਾਹਿਬ ਦੇ ਕੋਲੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਵਰਗੇ ਭੁਝੰਗੀ ਫੌਜ ਮੰਗਣ ਨਹੀਂ ਆਇਆ ਕਿ ਸਾਨੂੰ ਇਦਾਂ ਦੇ ਪੁੱਤ ਦਓ ਜਿਹੜੇ ਕੌਮ ਦੇ ਉੱਤੋਂ ਆਪਣਾ ਆਪ ਵਾਰਨ ਵਾਲੇ ਨੇ। ਤੇ ਜਿਹੜੇ ਗਿੱਦੜ ਆਪਣੀ ਜਾਨ ਲੁਕੋ ਕੇ ਕਦੀ ਕਿਤੇ ਭੱਜਦੇ, ਕਦੀ ਕਿਤੇ ਭੱਜਦੇ ਆ, ਇਹੋ ਜਿਹੇ ਬੰਦੇ ਤੁਹਾਨੂੰ ਅੱਖਾਂ ਦੇ ਸਾਹਮਣੇ ਦਿਖਣੇ ਸ਼ੁਰੂ ਹੋ ਗਏ ਨੇ। ਹੌਲੀ ਹੌਲੀ ਬਿੱਲੀਆਂ ਥੈਲੇ ਚੋਂ ਬਾਹਰ ਆ ਰਹੀਆਂ ਸਾਰੀਆਂ ਤੇ ਤੁਹਾਨੂੰ ਦਿਖਣੇ ਸ਼ੁਰੂ ਹੋ ਗਏ ਨੇ। ਆਹ ਜੇ ਬੰਦੇ, ਇਹਨਾਂ ਬੰਦਿਆਂ ਦਾ ਡਟ ਕੇ ਵਿਰੋਧ ਕਰੋ। ਅਸੀਂ ਵੀ ਡਟ ਕੇ ਵਿਰੋਧ ਕਰਾਂਗੇ, ਜਿੱਥੇ ਕਦੇ ਮਿਲ ਗਏ ਤੇ ਉਹਨਾਂ ਦਾ ਇੰਜਣ ਵੀ ਸੇਵਾ ਵੀ ਕੀਤੀ ਜਾਊਗੀ। ਬਹੁਤ ਵਧੀਆ ਸਿੰਘੋ ਕੀਤਾ ਕਾਰਜ, ਚੜ੍ਹਦੀ ਕਲਾ। ਮੈਂ ਨਾ ਧੰਨ ਧੰਨ ਕਰ ਕਰਾ ਦਿੱਤੀ ਆ ਕਿ ਬੱਲੇ ਬੱਲੇ ਕਰਾਤੀ ਤੁਸੀਂ। Gurnam Singh Rai, very good job Baba ji, ਚੜ੍ਹਦੀ ਕਲਾ ਜੀ। ਯਾਰ ਵੀਰ ਜੀ, ਪਤਾ ਗੱਲ ਕੀ ਆ, ਮੈਂ ਤੁਹਾਨੂੰ ਇਹ ਗੱਲ ਕਹਿਣਾ, ਜਿਹੜੀ ਜਦੋਂ ਹੱਕ ਸੱਚ ਦੇ ਕੋਈ ਬੋਲ ਬੋਲਣ ਵਾਲਾ ਨਹੀਂ ਕੋਈ ਖੜਦਾ, ਜਦੋਂ ਸੱਚ ਨਹੀਂ ਬੋਲ ਸਕਦਾ ਬੰਦਾ, ਤੇ ਫਿਰ ਬਾਣਾ ਪਾਉਣ ਦਾ ਤੇ ਸ੍ਰੀ ਸਾਹਿਬ ਪਾਉਣ ਦਾ ਤੇ ਫਿਰ ਦਮਾਲੇ ਸਜਾਉਣ ਦਾ ਵੀ ਕੀ ਫਾਇਦਾ ਆ? ਜਿਹੜੀ ਅਸਲ ਭਗਤੀ ਆ ਨਾ, ਸੱਚ ਬੋਲਣ ਦੀ ਸਭ ਤੋਂ ਵੱਡੀ ਭਗਤੀ ਆ, ਉਹ ਭਗਤੀ ਕੌਣ ਕਰਦੇ ਨੇ? ਮਹਾਂਪੁਰਸ਼ ਸੰਤ ਬਾਬਾ ਜਰਨੈਲ ਸਿੰਘ, ਪੰਥ ਦੇ ਮਹਾਨ ਸੂਰਬੀਰ ਯੋਧੇ। ਅੱਜ ਵੇਖ ਲਓ ਸਮੇਂ ਦੇ ਵਿੱਚ, ਅੱਜ ਸਮੇਂ ਦੇ ਵਿੱਚ ਪੰਜਾਬ 'ਚ ਵੀ ਜੇ ਕੋਈ ਹੈਗਾ ਵੀ ਆ, ਉਹਨਾਂ ਦੀ ਸੋਚ ਦੇ ਮੁਤਾਬਕ ਕੋਈ ਹੈਗਾ ਵੀ ਆ ਤਾਂ ਸਾਹਮਣੇ ਨਹੀਂ ਆ ਰਿਹਾ। ਤੇ ਉਹ ਸਰੇਆਮ ਸਰੇਆਮ ਸੈਂਟਰ ਨੂੰ ਦੱਸਦੇ ਰਹੇ ਉਸ ਸਮੇਂ ਦੇ ਬੋਲ ਕੇ ਵੀ ਆਹ ਹੀ ਉਹ ਤੇ ਆਹ ਇੱਦਾਂ ਹੀ ਉਹ ਤੇ ਆਹ ਇੱਦਾਂ ਹੀ। ਤੇ ਅੱਜ ਸਮੇਂ ਦੇ ਵਿੱਚ ਲੋਕ ਪਰਚੇ ਤੋਂ ਡਰੀ ਜਾਂਦੇ ਆ, ਪਰਚਾ ਨਾ ਕਦੇ ਪੈ ਜੇ। ਰਮੇਸ਼ ਕੰਬੋਜ ਬਾਬਾ ਜੀ ਉੱਤੇ ਲਿਖਿਆ ਬਈ, ਨੰਬਰ ਨੰਬਰ ਉੱਤੇ ਲਿਖੇ ਸਾਰੇ ਪੇਜ ਤੇ ਹੈਗੇ। ਰਣਜੀਤ ਸਿੰਘ ਜੀ ਕਹਿੰਦੇ ਉਹਨੂੰ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਸਹੀ ਆ। ਤੇ ਠੀਕ ਆ ਵੀਰੋ, ਮੈਂ ਇੰਨਾ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਨੂੰ ਇੰਨਾ ਸੰਦੇਸ਼ ਦੇਣਾ ਚਾਹੁੰਦਾ ਸੀ ਕਿ ਇਹੋ ਜਿਹੇ ਬੰਦਿਆਂ ਦੇ ਨਾਲ ਵਧੀਆ ਇਹੋ ਜਿਹਾ ਸਲੂਕ ਹੀ ਹੋਣਾ ਚਾਹੀਦਾ ਆ। ਇਹਨਾਂ ਨੂੰ ਇਦਾਂ ਹੀ ਲੂਣ ਦੇਣਾ ਪੈਣਾ, ਉਦਾਂ ਗੱਲ ਨਹੀਂ ਬਣਨੀ। ਤੇ ਅੱਜ ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਆ, ਮੈਂ ਆਪ ਜੀ ਨੂੰ ਪਹਿਲਾਂ ਸ਼ੇਅਰ ਬੋਲ ਕੇ ਸੁਣਾਤਾ ਆ, ਤੇ ਉਹ ਗੱਲ ਅੱਜ ਹੋਈ ਆ। ਤੇ ਆਪਾਂ ਨੂੰ ਅੱਜ ਬਚ ਕੇ ਰਹਿਣਾ ਪੈਣਾ ਆ, ਇਹੋ ਜਿਹੇ ਦੱਲਣਾਂ ਤੋਂ ਆਪਣੇ ਗੁਰੂ ਘਰਾਂ ਨੂੰ ਬਚਾਉਣਾ ਪੈਣਾ, ਜਿਹੜੇ ਸਾਡੇ ਗੁਰੂ ਘਰਾਂ ਦੇ ਉੱਤੇ ਕਾਬਜ ਹੋਏ ਨੇ। ਇਹ ਆਰ ਐਸ ਦੇ ਅੱਧ ਤੋਂ ਵੱਧ ਬੰਦੇ ਜਿਹੜੇ ਫਿੱਟ ਹੋ ਕੇ ਬੈਠੇ ਨੇ, ਇਹਨਾਂ ਦੀ ਪਹਿਚਾਣ ਕਰੋ, ਇਹਨਾਂ ਦੀ ਪਹਿਚਾਣ ਕਰੋ, ਇਹ ਬੰਦੇ ਆ ਨੇ। ਵੇਖੋ ਕਿੰਨੀ ਤਕਲੀਫ ਹੋਈ ਉੱਥੇ। ਬਾਬਾ ਦੀਪ ਸਿੰਘ, ਸ਼ਹੀਦ ਬਾਬਾ ਦੀਪ ਸਿੰਘ ਉੱਥੇ ਮੌਜੂਦ ਆ, ਸਦਾ ਹੀ ਖੰਡਾ ਲੈ ਕੇ ਫਿਰਦੇ ਆ। ਤੇ ਉਹਨਾਂ ਨੇ ਕੱਲ੍ਹ ਫਿਰ ਖੰਡਾ ਫੇਰਿਆ, ਬਾਬੇ ਦੀਪ ਸਿੰਘ ਨੇ ਖੰਡਾ ਫੇਰਿਆ ਅੱਜ ਕੱਲ੍ਹ।
ਉਹਨਾਂ ਨੇ ਆਪ ਹੀ ਫੇਰਿਆ ਖੰਡਾ। ਠੀਕ ਆ ਜੀ। ਬਲਜਿੰਦਰ ਸਿੰਘ ਕਾਹਲੋਂ ਕਹਿੰਦੇ ਗੁਰੂ ਦੇ ਸਿੰਘਾਂ ਦੀਆਂ ਫੋਟੋਆਂ ਤੋਂ ਇੰਨਾ ਭੈ ਖਾਈ ਜਾਂਦੇ ਨੇ, ਸੱਚ ਸਾਹਮਣੇ ਖੜ ਜਾਣ ਕੀ ਬਣੂ ਇਹੋ ਜਿਹੇ ਮਿੱਟੀ ਦੇ ਸ਼ੇਰਾਂ ਦਾ। ਕਾਗਜ਼ੀ ਸ਼ੇਰ ਆ, ਮਿੱਟੀ ਦੇ ਸ਼ੇਰ ਆ, ਜਿਹੜੇ ਆਪਣੇ ਉਹ ਟੈਂਕੀਆਂ ਨਹੀਂ ਬਣਦੀਆਂ ਹੁੰਦੀਆਂ ਕੋਠਿਆਂ ਤੇ ਲੋਕੀ ਸ਼ੇਰ ਲਾਉਂਦੇ ਆ, ਕੋਈ ਬੰਦੇ ਜਿਹੇ ਲਾ ਲੈਂਦੇ ਆ, ਕੋਈ ਕੋਹ ਲਾ ਲੈਂਦੇ ਆ, ਉਹ ਸੀਮਟ ਦੇ ਕਾਰੀਗਰ ਬਣਾਈ ਜਾਂਦੇ ਆ ਉਹਨਾਂ ਨੂੰ ਐ ਲਿੰਬ ਲਿੰਬ ਕੇ ਤੇ ਉਹ ਸ਼ੇਰ ਬਣਾ ਦਿੰਦੇ ਆ ਤੇ ਐਡਾ ਸ਼ੇਰ ਦਾ ਮੂੰਹ ਬਣਾ ਦਿੰਦੇ ਆ ਤੇ ਉਹਦੇ ਵਿੱਚ ਪਾ ਦਿੰਦੇ ਆ ਪਾਣੀ ਜਾਂ ਉੱਦਾਂ ਵੀ ਸਜਾਵਟੀ ਤੌਰ ਤੇ ਰੱਖ ਦਿੰਦੇ ਆ। ਔਰ ਫਿਰ ਪੱਕਾ ਮਿੱਟੀ ਦਾ ਸ਼ੇਰ ਹੁੰਦਾ ਤੇ ਇਹ ਆਪਣਾ ਸੀਮਟ ਦਾ ਸ਼ੇਰ ਹੁੰਦਾ ਤੇ ਇਹ ਮਿੱਟੀ ਦੇ ਸ਼ੇਰ ਤੇ ਕਾਗਜ਼ੀ ਸ਼ੇਰ ਜਿਹੜੇ ਇਹੋ ਜਿਹੇ ਗੱਲਾਂ ਕਰਦੇ ਨੇ ਖਾਲਸਿਆਂ ਸਿੰਘਾਂ ਨੂੰ। ਤੇ ਸਿੰਘ ਸੂਰਮਿਆਂ ਦੀ ਚੜ੍ਹਦੀ ਕਲਾ, ਚੜ੍ਹਦੀ ਕਲਾ ਸਦਾ ਰਵੇਗੀ। ਬਾਬੇ ਜਰਨੈਲ ਸਿੰਘ ਦੀ ਚੜ੍ਹਦੀ ਕਲਾ ਸਦਾ ਚੜ੍ਹਦੀ ਕਲਾ ਰਵੇਗੀ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਮਾਨੋ ਭਾਵੇ। ਸਤਿ ਸ੍ਰੀ ਅਕਾਲ। ਗੁਰ ਭਰਿਆ ਅਕਾਲ। ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਗੱਜਦੇ ਰਹੋ ਸਿੰਘੋ, ਗੱਜਦੇ ਰਹੋ, ਗੱਜਦੇ ਰਹੋ, ਗੱਜਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸੂਰਮੇ ਨਿਹੰਗ ਸਿੰਘ ਬਣੋ, ਖਾਲਸੇ ਪੰਥ ਦੇ ਵਿੱਚ ਆਓ, ਆਪਣੇ ਘਰ ਸ੍ਰੀ ਅਨੰਦਪੁਰ ਸਾਹਿਬ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।